ਦੋਸਤੋ, ਇੱਕ ਹੀ ਵੀਡੀਓ ਹੈ ਇਹ। ਵੀਡੀਓ ਸਾਰੀਆਂ ਬੜੇ ਕਮਾਲ ਦੀਆਂ, ਧਿਆਨ ਨਾਲ ਵੇਖਿਓ ਤੁਸੀਂ। ਬੜੇ ਕਮਾਲ ਦੀਆਂ ਵੀਡੀਓ ਹੈ ਸਾਰੀਆਂ ਇਹ। ਕਈ ਲੋਕ ਤਾਂ ਕਮਾਲ ਹੀ ਕਰ ਦਿੰਦੇ ਹਨਾ। ਵੀਡੀਓ ਸਾਰੀਆਂ ਹੀ ਕਮਾਲ ਦੀਆਂ, ਐਂਡ ਤੱਕ ਵੀਡੀਓ ਵੇਖਿਓ, ਸਾਰੀਆਂ ਵੀਡੀਓ ਹੀ ਕਮਾਲ ਦੀਆਂ। ਇੱਕ ਹੀ ਵੀਡੀਓ ਹੈ ਇਹ ਤੇ ਸਾਰੀਆਂ ਵੀਡੀਓ ਬੜੇ ਕਮਾਲ ਦੀਆਂ। ਕਮਾਲ ਹੀ ਕਰਤਾ ਸਾਰੀ ਵੀਡੀਓ ਦੇ ਵਿੱਚ, ਸਾਰੀਆਂ ਡਾਇਰੈਕਟ ਕਰ ਕਰਕੇ ਬਣਾਈਆਂ ਇਹ। ਬਹੁਤ ਸੋਹਣੀਆਂ ਵੀਡੀਓ ਹੈ ਸਾਰੀਆਂ ਇਹ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ, ਵੀਡੀਓ ਵੇਖ ਕੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀਆਂ ਲੱਗੀਆਂ ਸਾਰੀਆਂ ਵੀਡੀਓ ਇਹ। ਬਹੁਤ ਹੀ ਕਮਾਲ ਦੀਆਂ ਵੀਡੀਓ ਸਾਰੀਆਂ ਇਹ। ਧਿਆਨ ਨਾਲ ਵੇਖਿਓ ਸਾਰੀ ਵੀਡੀਓ ਨੂੰ ਤੁਸੀਂ, ਐਂਡ ਤੱਕ ਵੀਡੀਓ ਜ਼ਰੂਰ ਵੇਖਿਓ ਤੁਸੀਂ। ਐਂਡ ਤੱਕ ਵੀਡੀਓ ਵੇਖਣ ਵਾਲੀਆਂ ਸਾਰੀਆਂ ਇਹ। ਬੜੀ ਕਮਾਲ ਦੀਆਂ ਵੀਡੀਓ ਹੈ ਇਹ ਸਾਰੀਆਂ ਹੀ। ਚੁਣ ਚੁਣ ਕੇ ਬਾਈ ਲਿਆਂਦੀਆਂ ਵੀਡੀਓ ਇਹ ਤੇ ਸਾਰੀਆਂ ਵੀਡੀਓ ਕਮਾਲ ਦੀਆਂ ਸਾਰੀਆਂ ਇਹ। ਸਾਰੀ ਕਲਿੱਪ ਦੇ ਵਿੱਚ ਇੱਕ ਹੀ ਵੀਡੀਓ ਹੈ ਇਹ ਤੇ ਸਾਰੀ ਵੀਡੀਓ ਬੜੇ ਕਮਾਲ ਦੀਆਂ। ਐਂਡ ਵਾਲੀ ਜ਼ਰੂਰ ਵੀਡੀਓ ਵੇਖਿਓ, ਉਹ ਬੜੇ ਹੀ ਕਮਾਲ ਦੀ ਹੈ। ਦੋਸਤੋ, ਸਾਰੀ ਵੀਡੀਓ ਵੇਖਿਓ ਐਂਡ ਤੱਕ ਤੁਸੀਂ, ਇਹ ਤੁਹਾਡੇ ਸਾਰੇ ਹੀ ਕੰਮ ਦੀਆਂ ਵੀਡੀਓ ਹੈ ਇਹ। ਹੈ ਨਾ ਕਿੰਨੇ ਕਮਾਲ ਦੀਆਂ ਵੀਡੀਓ ਇਹ ਸਾਰੀਆਂ। ਆਪਾਂ ਸੋਚਦੇ ਹੀ ਨਹੀਂ ਜ਼ਿੰਦਗੀ ਦੇ ਵਿੱਚ ਵੀ ਇਦਾਂ ਵੀ ਹੋ ਸਕਦਾ। ਦੇਖੋ, ਕਮਾਲ ਕਮਾਲ ਦੇ ਲੋਕ ਐਕਸ਼ਨ ਕਰਦੇ ਆ। ਜ਼ਿਆਦਾਤਰ ਅੰਗਰੇਜ਼ ਹੀ ਪੰਗੇ ਲੈਂਦੇ ਆ ਇਹਨਾਂ ਵੀਡੀਓ ਦੇ ਨਾਲ ਨਾ। ਜ਼ਿਆਦਾਤਰ ਅੰਗਰੇਜ਼ਾਂ ਦੀਆਂ ਹੀ ਵੀਡੀਓ ਹੈ ਸਾਰੀਆਂ ਇਹ, ਪਰ ਹੈ ਬੜੇ ਕਮਾਲ ਦੀਆਂ ਵੀਡੀਓ ਇਹ। ਬੜੇ ਕਮਾਲ ਦੀ ਵੀਡੀਓ ਹੈ। ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀਆਂ ਲੱਗੀਆਂ ਇਹ ਵੀਡੀਓ ਸਾਰੀਆਂ। ਬਹੁਤ ਸੋਹਣੀ ਵੀਡੀਓ ਆ ਬਾਈ ਸਾਰੀਆਂ ਇਹ। ਵੀਡੀਓ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਮੈਂ ਹੋਰ ਵੀ ਵੀਡੀਓ ਇਦਾਂ ਦੀਆਂ ਲਿਆ ਕੇ ਤੁਹਾਨੂੰ ਵਿਖਾਵਾਂ ਮੈਂ। ਬਹੁਤ ਸੋਹਣੀ ਵੀਡੀਓ ਹੈ ਸਾਰੀਆਂ ਇਹ।